ਆਜੋ ਭਾਜੀ, ਆਜੋ, ਮੰਨ ਲਿਆ ਕਰੋ ਯਾਰ।
ਤਵੀਆਂ ਜਿਹੜੀਆਂ ਨੇ ਉਹ ਚਲਾਈਆਂ ਜਾ ਰਹੀਆਂ ਨੇ ਜ਼ਮੀਨ ਤੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਖੁਦ ਮੰਤਰੀ ਲਾਲਜੀਤ ਭੁੱਲਰ ਜਿਹੜੇ ਨੇ ਉਹ ਤਵੀਆਂ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ 100 ਕਿੱਲਾ ਜ਼ਮੀਨ ਹੈ ਜਿਹੜੀ, ਜਿਸ ਦਾ ਕਬਜ਼ਾ ਅੱਜ ਲਿਆ ਜਾ ਰਿਹਾ ਹੈ, ਸਰਕਾਰ ਵੱਲੋਂ ਜਿਹੜਾ ਕਬਜ਼ਾ ਲਿਆ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਡੇਰਾਬੱਸੀ ਦੇ ਸੰਦਰਾ ਪਿੰਡ ਤੋਂ ਦੇਖ ਰਹੇ ਹੋ। ਮੰਤਰੀ ਲਾਲਜੀਤ ਭੁੱਲਰ ਜਿਹੜਾ ਹੈ ਟਰੈਕਟਰ ਚਲਾਉਂਦੇ ਹੋਏ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਨੇ ਨਜ਼ਰ ਆ ਰਹੇ ਨੇ। ਮੰਤਰੀ ਲਾਲਜੀਤ ਭੁੱਲਰ ਸਰਕਾਰ ਵੱਲੋਂ
ਉਹ ਜ਼ਮੀਨ ਵਾਹੀ ਇਹਨੇ ਸਿੱਧੀ ਕੰਟੈਂਟ ਲੈ ਕੇ।
ਮੰਤਰੀ ਲਾਲਜੀਤ ਭੁੱਲਰ ਨੂੰ ਬੁਲਾਇਆ ਗਿਆ, ਕਹਿ ਰਹੇ ਨੇ ਕਿ ਮਾਈਨਿੰਗ ਜ਼ਮੀਨ ਜਿਹੜੀਆਂ ਨੇ ਦੇਖ ਸਕਦੇ ਹੋ ਕਿ ਲਾਲਜੀਤ ਭੁੱਲਰ ਦੀਆਂ ਤਸਵੀਰਾਂ, ਮੰਤਰੀ ਦੇਖ ਸਕਦੇ ਹੋ ਕਿ ਪੰਚਾਇਤ ਮੰਤਰੀ ਨੇ ਤੇ ਟਰੈਕਟਰ ਜਿਹੜਾ ਚਲਾਇਆ ਜਾ ਰਿਹਾ ਹੈ, ਮੰਤਰੀ ਲਾਲਜੀਤ ਭੁੱਲਰ ਵੱਲੋਂ ਟਰੈਕਟਰ ਜਿਹੜਾ ਚਲਾਇਆ ਜਾ ਰਿਹਾ ਹੈ।
ਤੁਸੀਂ ਟਰੈਕਟਰ ਵੀ ਚਲਾਤਾ, ਤਵੀਆਂ ਵੀ ਜਿਹੜੀਆਂ ਫਿਰ ਗਈਆਂ ਨੇ। ਕਿੰਨੀ ਕੁ ਜਗ੍ਹਾ ਸੀਗੀ? ਕਿਹਾ ਜਾ ਰਿਹਾ 100 ਕਿੱਲੇ ਦੇ ਕਰੀਬ ਜਗ੍ਹਾ ਸੀਗੀ। ਲੋਕ ਜਿਹੜੇ ਇੱਥੇ ਦੇ ਲੋਕਲ ਨੁਮਾਇੰਦੇ ਨੇ, ਉਹ ਕਹਿ ਰਹੇ ਨੇ ਇੱਥੇ ਮਾਈਨਿੰਗ ਵੀ ਹੁੰਦੀ ਸੀਗੀ।
ਵੇਖੋ, ਪੁਰਾਣੀਆਂ ਸਰਕਾਰਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਕਿ ਇਹਨਾਂ ਨੂੰ ਕਿਹਨਾਂ ਦੀ ਧਿਰ ਰਹੀ ਆ, ਹੁੰਦੀਆਂ ਰਹੀਆਂ ਮਾਈਨਿੰਗਾਂ। ਪਰ ਜਦੋਂ ਹਾਈ ਕੋਰਟ ਦਾ ਮੈਟਰ ਹੋਵੇ, ਹਾਈ ਕੋਰਟ ਦੇ ਮੈਟਰ ਕਾਰਨ ਹੀ ਇਹ ਜ਼ਮੀਨਾਂ ਰੁਕੀਆਂ ਰਹੀਆਂ। ਤੇ ਅੱਜ ਸਾਡੀ ਸਰਕਾਰ ਇਮਾਨਦਾਰ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਦੀ, ਇਹ ਤਾਂ ਹੀ ਕਬਜ਼ੇ ਲਏ ਜਾ ਰਹੇ ਆ। ਅੱਜ ਇਹ ਜਿਹੜੀ 100 ਏਕੜ ਜ਼ਮੀਨ ਆ, ਤੁਸੀਂ ਵੇਖ ਸਕਦੇ ਲਾਗੇ ਰਿਹਾਇਸ਼ ਆ, ਪ੍ਰਾਈਮ ਲੋਕੇਸ਼ਨ ਆ ਇਹ ਲਗਭਗ 100 ਕਰੋੜ ਦੀ ਜ਼ਮੀਨ ਆ ਜਿਹੜੀ ਇਹ 100 ਏਕੜ ਜ਼ਮੀਨ ਆ, 100 ਕਰੋੜ ਦੀ ਜ਼ਮੀਨ ਆ।
ਜੀ।
ਤੇ ਇਸੇ ਤਰ੍ਹਾਂ ਹੀ ਹੋਰ ਵੀ ਜਿੰਨੀਆਂ ਜ਼ਮੀਨਾਂ ਜਿਹੜੀਆਂ ਸਰਕਾਰੀ ਜ਼ਮੀਨਾਂ ਆ, ਪੰਚਾਇਤ ਦੀਆਂ, ਜੇ ਲੋਕਾਂ ਦੇ ਕਬਜ਼ਿਆਂ 'ਚ ਆ, ਜੇ ਕੋਈ ਮਾਈਨਿੰਗ ਹੋਈ ਆ, ਹੁਣ ਇੱਥੇ ਚਿੜੀ ਫੜਕ ਕੇ ਵਿਖਾਵੇ ਜਿਹੜਾ ਕੋਈ ਇੱਥੇ ਬੋਲਦਾ ਨਾ, ਉਹ ਚਿੜੀ ਫੜਕਾ ਕੇ ਵਿਖਾਵੇ, ਇੱਥੇ ਕੋਈ ਮਾਈਨਿੰਗ ਕਰਾ ਕੇ ਵਿਖਾਵੇ।
ਭੁੱਲਰ ਸਾਹਿਬ, ਇੱਥੇ ਹੁਣ ਵੀ ਕਨੈਕਸ਼ਨ ਸੀ।
ਇਹ ਮਾਈਨਿੰਗਾਂ ਹੁੰਦੀਆਂ ਨਹੀਂ। ਇੱਕ ਮਿੰਟ ਯਾਰ, ਇਹਨੂੰ ਪਾਸੇ ਕਰੋ। ਜਿਹੜੀਆਂ ਮਾਈਨਿੰਗਾਂ ਹੁੰਦੀਆਂ ਰਹੀਆਂ, ਇਹ ਪੁਰਾਣਿਆਂ ਰਵਾਇਤੀਆਂ ਦੀਆਂ ਸ਼ਹਿ ਤੇ ਹੁੰਦੀਆਂ ਰਹੀਆਂ, ਇਹ ਪੁਰਾਣਿਆਂ ਰਵਾਇਤੀਆਂ ਦੀ ਸ਼ਹਿ ਤੇ ਹੁੰਦੀਆਂ ਰਹੀਆਂ, ਉਹ ਨਹੀਂ ਮਾਈਨਿੰਗਾਂ ਹੁੰਦੀਆਂ ਰਹੀਆਂ। ਹੁਣ ਆਉਣ ਵਾਲੇ ਸਮੇਂ 'ਚ ਕੋਈ ਮਾਈਨਿੰਗ ਕਰਕੇ ਵਿਖਾਵੇ, ਇੱਥੇ ਚਿੜੀ ਵੀ ਫਟਕ ਕੇ ਵਿਖਾਵੇ। ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਸਾਡੀ ਜ਼ਮੀਨ ਆ, ਇਹਦਾ ਕੋਰਟ ਦਾ ਮੈਟਰ ਆ ਜਾਂ ਕੋਈ ਅਦਾਲਤ ਦੇ ਵਿੱਚ ਮੈਟਰ, ਉਹਨੂੰ ਖਤਮ ਕਰਕੇ ਅਸੀਂ ਇਹ ਜਿਹੜੇ ਆ ਕਬਜ਼ੇ ਲੈਣੇ ਆ, ਦਖਲ ਲਵਾਂਗੇ। ਪਰ ਜਿੱਥੇ ਕਾਨੂੰਨ ਦੇ ਵਿੱਚ ਅੜਿੱਕਾ ਬਣਦਾ, ਮੈਂ ਫੇਰ ਅੱਗੇ ਵੀ ਜਦੋਂ ਅਸੀਂ ਕਿਤੇ ਦਖਲ ਲੈਂਦੇ ਆ, ਇਹ ਗੱਲ ਕਹਿਣਾ ਨਾ, ਸਾਡੇ ਜਿਹੜੇ ਅਧਿਕਾਰੀ ਆ ਕੁਝ ਨਾ ਕੁਝ ਜਾਂ ਬੀਡੀਓ, ਸੈਕਟਰੀ ਜਾਂ ਕੋਈ ਅਦਾਲਤਾਂ ਦਾ ਸਹਾਰਾ ਲੈ ਕੇ ਲੈ ਆਉਂਦੇ ਆ, ਸਟੇ ਵਾਰੰਟ ਲੈ ਆਉਂਦੇ ਆ, ਸਟੇ ਲੈ ਆਉਂਦੇ ਆ। ਮੈਂ ਉਹਨਾਂ ਅਧਿਕਾਰੀਆਂ ਨੂੰ ਕਹਿੰਦਾ ਕਿ ਜੇ ਅੱਗੇ ਤੋਂ ਤੁਸੀਂ ਕਿਸੇ ਨੂੰ ਕੋਈ ਗਲਤ ਕਾਗਜ਼ ਤਿਆਰ ਕਰਕੇ ਦਿੱਤਾ ਕੁਝ ਵੀ, ਉਹਨਾਂ ਅਧਿਕਾਰੀਆਂ ਤੇ ਵੀ ਸਖਤ ਕਾਰਵਾਈ ਕਰਾਂਗੇ, ਕਿਉਂਕਿ ਜਿਨ੍ਹਾਂ ਅਧਿਕਾਰੀਆਂ ਦਾ ਕਰਕੇ ਇਹ ਜ਼ਮੀਨਾਂ ਦੇ ਸਟੇ ਹੁੰਦੇ ਆ, ਇਹ ਜ਼ਮੀਨਾਂ ਦੇ ਕਬਜ਼ੇ ਹੁੰਦੇ ਆ, ਉਹਨਾਂ ਅਧਿਕਾਰੀਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਭੁੱਲਰ ਸਾਹਿਬ, ਇਸ ਤੋਂ ਪਹਿਲਾਂ ਤੁਸੀਂ 64 ਏਕੜ ਜ਼ਮੀਨ ਤੇ ਜਿਹਦੇ ਵਿੱਚੋਂ 53 ਏਕੜ ਦਾ ਜ਼ਮੀਨ ਦਾ ਤੁਸੀਂ ਜਿਹੜਾ ਕਬਜ਼ਾ ਲਿਆ ਸੀਗਾ, 11 ਏਕੜ ਜਿਹੜੀ ਜ਼ਮੀਨ ਸੀਗੀ ਉਹ ਕੋਰਟ ਦਾ ਉਸ ਤੇ ਵੀ ਸਟੇ ਲੱਗਾ ਹੋਇਆ ਸੀਗਾ। ਅੱਗੇ ਹੁਣ ਕਿੰਨੀਆਂ ਕੁ ਜ਼ਮੀਨਾਂ ਜਿਹੜੀਆਂ ਨੇ ਆਇਡੈਂਟੀਫਾਈ ਕੀਤੀਆਂ ਜਾ ਚੁੱਕੀਆਂ ਹੋਈਆਂ ਨੇ, ਤੇ ਖਾਸ ਕਰ ਡੇਰਾਬੱਸੀ ਜੋ ਕਿ ਚੰਡੀਗੜ੍ਹ ਦੇ ਬਿਲਕੁਲ ਨਜ਼ਦੀਕ ਇਲਾਕਾ ਹੈ ਔਰ ਕਾਫੀ ਡਿਵੈਲਪਿੰਗ ਇਲਾਕਾ ਹੈਗਾ, ਇਸ ਇਲਾਕੇ ਦੇ ਵਿੱਚ ਹੋਰ ਕਿੰਨੀਆਂ ਕੁ ਜ਼ਮੀਨਾਂ ਜਿਹੜੀਆਂ ਨੇ ਟਰੇਸ ਆਊਟ ਕੀਤੀਆਂ ਗਈਆਂ ਨੇ, ਤੇ ਪੂਰੇ ਪੰਜਾਬ ਦੇ ਵਿੱਚ ਹਾਲੇ ਹੋਰ ਕਿੰਨੇ ਕੁ ਜਿਹੜੇ ਟਰੈਕਟਰ ਸਰਕਾਰ ਵੱਲੋਂ ਚਲਾਏ ਜਾਂਦੇ ਨਜ਼ਰ ਆਉਣ?
ਜ਼ਮੀਨਾਂ ਵੇਖੋ, ਹਜ਼ਾਰਾਂ ਏਕੜ ਜ਼ਮੀਨ ਆ, ਰਸੂਖਦਾਰਾਂ ਦੇ ਤੇ ਜਿਹੜੇ ਪੁਰਾਣੇ ਪੋਲੀਟੀਕਲ ਬੰਦੇ ਆ, ਉਹਨਾਂ ਦੇ ਬੰਦਿਆਂ ਨੇ ਕਬਜ਼ੇ ਕੀਤੇ ਆ। ਅਸੀਂ ਜਿਵੇਂ ਜਿਵੇਂ ਸ਼ਨਾਖਤ ਹੁੰਦੀ ਜਾਂਦੀ ਆ, ਕੇਸ ਜਿਹੜੇ ਆ ਉਹ ਖਤਮ ਕਰਕੇ ਹਾਈ ਕੋਰਟਾਂ ਦੇ ਵਿੱਚੋਂ ਨਿਬੇੜ ਕੇ, ਸਾਡੇ ਡਾਇਰੈਕਟਰ ਦੀ ਅਦਾਲਤ, ਜੇਡੀਸੀ ਦੀ ਅਦਾਲਤ ਚੋਂ ਨਿਬੇੜ ਕੇ, ਇਹ ਸਾਰੇ ਕੇਸ ਨਿਬੇੜ ਕੇ ਅਸੀਂ ਇਹ ਕਬਜ਼ੇ ਲੈਣੇ ਹੀ ਲੈਣੇ। ਪੰਜਾਬ ਸਰਕਾਰ ਦੀ ਜ਼ਮੀਨ ਆ, ਪੰਜਾਬ ਸਰਕਾਰ ਦੇ ਕਬਜ਼ੇ 'ਚ ਲੈ ਕੇ ਆਵਾਂਗੇ ਜ਼ਮੀਨ।
ਸਭ ਤੋਂ ਵੱਡਾ ਇੱਕ ਸਵਾਲ ਜ਼ਰੂਰ ਖੜਾ ਹੋ ਜਾਂਦਾ ਕਿ ਹੁਣ ਤਾਂ ਚਲੋ ਪੰਜਾਬ ਦੀ ਜਿਹੜੀ ਸਰਕਾਰ ਹੈ, ਇਹ ਕਬਜ਼ੇ ਛੁਡਾ ਰਹੀ ਹੈ, ਅਸਲ 'ਚ ਕਬਜ਼ੇ ਹੋ ਕਿੱਦਾਂ ਜਾਂਦੇ ਸੀਗੇ? ਇਹ ਇੱਕ ਬਹੁਤ ਵੱਡਾ ਸਵਾਲ ਹਰ ਇਨਸਾਨ ਦੇ ਮਨ ਦੇ ਵਿੱਚ ਜ਼ਰੂਰ ਖਟਕਦਾ ਹੈ।
ਕਬਜ਼ੇ ਇਹ ਤੇ ਪਿਛਲਿਆਂ ਨੂੰ ਪੁੱਛੋ ਨਾ ਕਿਵੇਂ ਕਬਜ਼ੇ ਕਰਾਏ ਇਹਨਾਂ ਨੇ। ਇਹ ਤੇ ਆਪਾਂ ਨੂੰ ਵੀ ਪਤਾ ਵੀ ਕਿਹਦੇ ਸ਼ਹਿ ਤੇ ਕਬਜ਼ੇ ਹੋਏ ਆ। ਜੇ ਹੁਣ ਛੁੱਟ ਰਹੇ ਆ, ਸਰਕਾਰ ਜੇ ਚੰਗੀ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਹੁਣ ਜੇ ਜ਼ਮੀਨਾਂ ਤੋਂ ਕਬਜ਼ੇ ਛੁੱਟਦੇ ਪਏ ਆ ਤੇ ਪਹਿਲਿਆਂ ਨੇ ਕਬਜ਼ੇ ਕਰਾਏ ਆ। ਇਹ ਤੇ ਉਹਨਾਂ ਨੂੰ ਵੀ ਸਵਾਲ, ਪੁਰਾਣਿਆਂ ਨੂੰ, ਅਕਾਲੀਆਂ ਕਾਂਗਰਸੀਆਂ ਨੂੰ ਵੀ ਤੁਹਾਨੂੰ ਸਵਾਲ ਕਰਨਾ ਚਾਹੀਦਾ ਵੀ ਇਹ ਕਬਜ਼ੇ ਕਿਉਂ ਹੋਏ ਆ। ਜੇ ਅੱਜ ਇਹ 100 ਏਕੜ ਦਾ ਆਪਾਂ ਕਬਜ਼ਾ ਲਿਆ ਤੇ ਪਹਿਲਾਂ ਵੀ ਪਿਛਲੀਆਂ ਸਰਕਾਰਾਂ 'ਚ ਵੀ ਲਿਆ ਜਾ ਸਕਦਾ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਜਿਹੜੇ ਮੁੱਖ ਮੰਤਰੀ, ਮੰਤਰੀ, ਐਮਐਲਏ, ਉਹਨਾਂ ਦੀ ਪੁਸ਼ਤ ਪਨਾਹੀ ਇਹਨਾਂ ਲੀਡਰਾਂ ਨੂੰ, ਜਿਹੜੇ ਲੋਕਾਂ ਨੇ ਇੱਥੇ ਕਬਜ਼ੇ ਕੀਤੇ ਆ ਉਹਨਾਂ ਨੂੰ ਪੁਸ਼ਤ ਪਨਾਹੀ ਸੀ। ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਤੇ ਕਿਸੇ ਨੂੰ ਕੋਈ ਪੁਸ਼ਤ ਪਨਾਹੀ ਨਹੀਂ, ਨਾ ਕੋਈ ਐਮਐਲਏ ਰਲਿਆ, ਨਾ ਕੋਈ ਮੰਤਰੀ, ਨਾ ਮੁੱਖ ਮੰਤਰੀ ਸਾਹਿਬ ਕਿਸੇ ਦੀ ਪੁਸ਼ਤ ਪਨਾਹੀ ਕਰਦੇ ਆ। ਤੇ ਜਿੰਨੀ ਜ਼ਮੀਨ ਹੈ ਸਾਰੀ ਪੰਚਾਇਤ ਦੀ, ਸ਼ਾਮਲਾਟ ਆਬਾਦੀ ਦੇ ਮੁਸ਼ਤਰਕਾ ਮਾਲਕਾਨਾ ਜਿੰਨੀਆਂ ਜ਼ਮੀਨਾਂ ਸਾਰੀਆਂ ਪੰਚਾਇਤ ਦੇ ਕਬਜ਼ੇ 'ਚ ਲਿਆਵਾਂਗੇ।
ਕਿੰਨੀ ਕੁ ਜਿਹੜੀ ਜ਼ਮੀਨ ਹਾਲ ਤੱਕ ਜਿਹੜੀ ਹੈ ਉਹ ਕਬਜ਼ੇ 'ਚ ਲੈ ਚੁੱਕੀ ਹੋਈ ਹੈ?
ਹੁਣ ਤੱਕ 12,000 ਏਕੜ ਤੋਂ ਪਲੱਸ ਸਾਡੀ ਜ਼ਮੀਨ ਜਿਹੜੀ ਪੰਚਾਇਤ ਦੇ ਰਕਬੇ ਅਧੀਨ ਆ ਗਈ। ਆਉਣ ਵਾਲੇ ਸਮੇਂ 'ਚ ਹੋਰ ਵੱਡੇ ਵੱਡੇ ਕਬਜ਼ੇ ਲਵਾਂਗੇ। ਮੁਹਾਲੀ ਲਾਗੇ, ਮਾਜਰੀ ਲਾਗੇ ਜਿੰਨੀਆਂ ਜ਼ਮੀਨਾਂ ਕਬਜ਼ੇ 'ਚ, ਸਾਰੀਆਂ ਦੇ ਕਬਜ਼ੇ ਲਵਾਂਗੇ।
ਠੀਕ ਹੈ ਜੀ। ਸੋ ਇਹ ਸਨ ਸਾਡੇ ਨਾਲ ਮੰਤਰੀ ਲਾਲਜੀਤ ਭੁੱਲਰ, ਜੋ ਕਿ ਨਜ਼ਰ ਆ ਰਹੇ ਕਿ ਲਗਭਗ 12,000 ਏਕੜ ਤੋਂ ਵੱਧ ਜਿਹੜੀ ਜ਼ਮੀਨ ਹੈ ਉਹ ਕਬਜ਼ਾ ਜਿਹੜਾ ਹਾਲ ਤੱਕ ਪੰਜਾਬ ਸਰਕਾਰ ਜਿਹੜੀ ਹੈ ਲੈ ਚੁੱਕੀ ਹੋਈ ਹੈ। ਅੱਜ 100 ਏਕੜ ਦੇ ਕਰੀਬ ਜਿਹੜੀ ਜਗ੍ਹਾ ਹੈਗੀ ਹੈ ਉਸ ਦਾ ਕਬਜ਼ਾ ਜਿਹੜਾ
ਵਿੱਚ ਆ ਜਾਓ ਜੀ।
ਤੇ ਕਰੀਬ 100 ਏਕੜ ਜਿਹੜੀ ਪੰਚਾਇਤ ਦੀ ਜ਼ਮੀਨ ਹੈ, ਤਸਵੀਰਾਂ ਵੀ ਨਾਲ ਦੇ ਨਾਲ ਦਿਖਾ ਰਹੇ ਹਾਂ। ਭੁੱਲਰ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਡੇਰਾਬੱਸੀ ਦੇ ਪਿੰਡ ਦੇ ਕਰੀਬ
ਘਰ ਵੀ ਵਿਖਾ ਦਿਓ ਲਾਗੇ ਰਿਹਾਇਸ਼ੀ ਏਰੀਆ।
ਇਹ ਰਿਹਾਇਸ਼ੀ ਏਰੀਆ ਵੀ ਹੈ। ਜਿੱਦਾਂ ਸਰ ਵੀ ਦੱਸ ਰਹੇ ਨੇ ਕਿ ਹਾਲਾਂਕਿ ਕਾਫੀ ਸਮੇਂ ਤੋਂ ਇੱਥੇ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ ਤੇ ਇੱਕ ਵੱਡਾ ਐਕਸ਼ਨ ਜ਼ਰੂਰ ਸਰਕਾਰ ਦਾ ਵੇਖਣ ਨੂੰ ਮਿਲ ਰਿਹਾ ਹੈ। ਕਰੀਬ 64 ਏਕੜ ਪਹਿਲਾਂ ਵੀ ਜਿਹੜੀ ਹੈ ਉਹ ਕਬਜ਼ਾ ਛੁਡਾਇਆ ਸੀ ਤੇ ਅੱਜ ਕਰੀਬ 100 ਏਕੜ, 112 ਸੀ, 12 ਏਕੜ ਤੇ ਜਿਹੜਾ ਉਹ ਦੇ ਦਿੱਤਾ ਹੋਇਆ।
ਦੇਖੋ, ਕਾਰਵਾਈ ਤੁਸੀਂ ਵੇਖਿਆ, ਜਿਹੜੇ ਨਜਾਇਜ਼ ਕਾਸ਼ਤਕਾਰ ਨੇ, ਨਜਾਇਜ਼ ਕਾਸ਼ਤਕਾਰ ਨੇ, ਉਹਨਾਂ ਨੇ ਇੱਥੇ ਕਣਕ ਦੀ ਕਾਸ਼ਤ ਕੀਤੀ ਹੈ। ਅੱਜ ਅਸੀਂ